ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੱਕ ਦੇ ਸਿੱਕੇ ਹਨ ਮੌਜੂਦ। ਭਾਰਤ ਵਿੱਚ ਪਹਿਲੀ ਵਾਰ ਲਗਾਈ ਗਈ ਹੈ ਇਹ ਪ੍ਰਦਰਸ਼ਨੀ। ਸ੍ਰੀ ਅਨੰਦਪੁਰ ਸਾਹਿਬ ਦੇ S G S Khalsa senior secondary school ਵਿਖੇ ਚੱਲ ਰਹੀ ਅਠਾਹਠਵੀਂ ਵਿਸ਼ਵ ਸਿੱਖ ਵਿਦਿਅਕ ਕਾਨਫਰੰਸ ਮੌਕੇ ਗਲੋਬਲ ਸਿੱਖ ਵਿਜ਼ਨ ਲੰਡਨ ਵੱਲੋਂ ਸਰਕਾਰ ਏ ਖਾਲਸਾ ਦੇ ਨਾਨਕਸ਼ਾਹੀ ਸਿੱਕੇ ਦੀ ਪ੍ਰਦਰਸ਼ਨੀ ਖਿੱਚ ਦਾ ਕੇਂਦਰ ਬਣੀ ਹੋਈ ਹੈ। ਇਸ ਪ੍ਰਦਰਸ਼ਨੀ ਵਿੱਚ ਪਹਿਲੇ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਚੌਦਾਂ ਸੌ ਉਣੱਤਰ ਤੋਂ ਲੈ ਕੇ ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਦੇ ਖਾਤਮੇ ਅਠਾਰਾਂ ਸੌ ਉਣੰਜਾ ਤੱਕ ਦੇ ਪ੍ਰਚਲਿਤ ਸਿੱਕਿਆਂ ਨੂੰ ਦਰਸਾਇਆ ਗਿਆ ਹੈ, ਜੋ ਕਿ ਸ਼ਾਨਦਾਰ ਸਿੱਖ ਇਤਿਹਾਸ ਅਤੇ ਵਿਰਾਸਤ ਦੀ ਜਾਣਕਾਰੀ ਦੇ ਰਹੇ ਹਨ। ਇਸ ਸਬੰਧੀ ਕਪੂਰਥਲਾ ਦੇ ਜੰਪਲ ਅਤੇ ਬਰਮਿੰਘਮ ਵਿਖੇ ਰਹੇ ਰਹੇ ਐਡਵੋਕੇਟ ਰਵਿੰਦਰਪਾਲ ਸਿੰਘ ਕੋਹਲੀ ਨੇ ਦੱਸਿਆ ਕਿ ਸੰਸਥਾ ਵੱਲੋਂ ਗੁਰੂ ਨਾਨਕ ਨਿਸ਼ਕਾਮ ਸੇਵਕ ਜਥਾ ਦੇ ਬਾਬਾ ਮਹਿੰਦਰ ਸਿੰਘ ਯੂ ਕੇ ਵਾਲਿਆ ਦੀ ਸਰਪ੍ਰਸਤੀ ਹੇਠ ਲਗਭਗ ਇੱਕ ਦਹਾਕੇ ਤੋਂ ਵੀ ਵੱਧ ਸਮੇਂ ਤੋਂ ਸ੍ਰੀ ਗੁਰੂ ਨਾਨਕ ਦੇਵ ਜੀ ਵੱਲੋਂ ਸੱਚਾ ਸੌਦਾ ਕਰਨ ਲਈ ਤਾਰਾ ਚਿੰਨ੍ਹ ਬਹਿਲੋਲੀ ਤਾਰਾ ਚਿੰਨ੍ਹ ਸਿੱਕਿਆ ਦੇ ਨਾਲ ਨਾਲ ਗੁਰੂ ਸਾਹਿਬਾਨ ਤੋਂ ਬਾਅਦ ਸਿੱਖ ਪੰਥ ਦੇ ਰਾਜ ਮਹਾਰਾਜਿਆਂ ਵੱਲੋਂ ਚਲਾਏ ਸਿੱਕਿਆਂ ਨੂੰ ਇਕੱਠਾ ਕੀਤਾ ਜਾ ਰਿਹਾ ਹੈ, ਜੋ ਕਿ ਪੂਰੀ ਤਰ੍ਹਾਂ ਪ੍ਰਮਾਣਿਤ ਅਤੇ ਕਾਨੂੰਨੀ ਤੌਰ ਤੇ ਵਾਜਿਬ ਹੈ ਅਤੇ ਇਹਨਾਂ ਸਿੱਕਿਆਂ ਨੂੰ ਕੋਈ ਵੀ ਆ ਕੇ ਦੇਖ ਸਕਦਾ ਹੈ, ਕਿਉਂਕਿ ਇਹ ਪ੍ਰਦਰਸ਼ਨੀ ਚੀਫ ਖਾਲਸਾ ਦੀਵਾਨ ਦੇ ਕਹਿਣ ਤੇ ਪਹਿਲੀ ਵਾਰ ਭਾਰਤ ਦੀ ਧਰਤੀ ਤੇ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਲਗਾਈ ਗਈ ਹੈ। ਉਨ੍ਹਾਂ ਕਿਹਾ ਕਿ ਉਹ ਇੰਗਲੈਂਡ, ਅਮਰੀਕਾ, ਯੂਰਪ ਅਤੇ ਅਫਰੀਕਾ ਆਦਿ ਦੇਸ਼ਾਂ ਦੀਆਂ ਵੱਖ ਵੱਖ ਥਾਵਾਂ ਤੇ ਪ੍ਰਦਰਸ਼ਨੀ ਲਗਾ ਚੁੱਕੇ ਹਨ ਅਤੇ ਯੂ ਕੇ ਦੀ ਸੰਸਦ ਵੱਲੋਂ ਸੰਸਥਾ ਨੂੰ ਅੰਤਰਰਾਸ਼ਟਰੀ ਉੱਤਮਾਨ ਦਾ ਖਿਤਾਬ ਮਿਲ ਚੁੱਕਾ ਹੈ।
ਸਤਿਕਾਰਯੋਗ ਭਾਈ ਸਾਹਿਬ ਜੀ, ਨਿਮਰਤਾ ਸਹਿਤ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਟੀਮ ਗਲੋਬਲ ਸਿੱਖ ਵਿਜ਼ਨ ਲੰਡਨ, ਅਸੀਂ ਇੱਥੇ ਚੀਫ ਖਾਲਸਾ ਦੀਵਾਨ ਦਾ ਅਠਾਹਠ ਐਜੂਕੇਸ਼ਨਲ ਜਿਹੜੀ ਉਹਨਾਂ ਦੀ ਕਾਨਫਰੰਸ ਸੀ, ਉਸ ਦੇ ਵਿੱਚ ਅਸੀਂ ਸ਼ਮੂਲੀਅਤ ਕਰਨ ਵਾਸਤੇ ਆਏ ਹਾਂ ਤੇ ਇਹ ਸਾਡੀ ਸਾਰੀ ਟੀਮ ਹੈ। ਇਸ ਜਿਹੜੀ ਤੁਸੀਂ ਸਾਰੇ ਦੇਖ ਰਹੇ ਹੋ, ਇਹ ਸਾਰੇ ਸਾਡੇ ਜਿਹੜੀ ਆਰਗੇਨਾਈਜੇਸ਼ਨ ਦੇ ਡਾਇਰੈਕਟਰਸ ਨੇ।
ਅ, ਅਤੀ ਸਤਿਕਾਰਯੋਗ ਨੇ ਤੇ ਸਾਰਿਆਂ ਦਾ ਆਪਣਾ ਹੀ ਇੱਕ ਬਰਾਬਰੀ ਦਾ ਰੁਤਬਾ ਹੈ। ਤੇ ਅਸੀਂ ਇੱਕ ਐਗਜ਼ੀਬਿਸ਼ਨ ਕਿਊਰੇਟ ਕੀਤੀ ਹੈ ਜਿਸ ਦਾ ਨਾਂ ਹੈ ਪੰਜਾਬੀ ਦੇ ਵਿੱਚ ਸਰਕਾਰੇ ਖਾਲਸਾ ਦੇ ਨਾਨਕ ਸ਼ਾਹੀ ਸਿੱਕੇ ਜਾਂ coinage of the coinage of the Great Sikh Kingdom। ਠੀਕ ਹੈ ਜੀ, ਉਹ ਅੱਜ ਅਸੀਂ ਪਹਿਲੀ ਵਾਰੀ ਇੰਡੀਆ ਦੇ ਵਿੱਚ ਲੈ ਕੇ ਆਏ ਹਾਂ। ਤਿੰਨ ਦਿਨ ਦਾ ਜਿਹੜਾ ਇਹ ਸਮਾਗਮ ਹੈ, ਉਸ ਦੇ ਵਿੱਚ ਅਸੀਂ ਸ਼ਮੂਲੀਅਤ ਕਰ ਰਹੇ ਹਾਂ ਜੀ। ਅਸੀਂ ਅ, ਬੱਚਿਆਂ ਨੂੰ ਦੱਸਣ ਵਾਸਤੇ ਜਿਹੜਾ ਫੂਟੀ ਕੌੜੀ, ਕੌੜੀ, ਆਨਾ, ਦਮੜੀ, ਪੈਸਾ, ਧੇਲਾ, ਰੁਪਿਆ, ਆਨਾ, ਉਸ ਤੋਂ ਬਾਅਦ ਇਹ ਅਸੀਂ ਉਹ ਇੱਕ ਕਲੈਕਸ਼ਨ ਦੱਸਿਆ ਹੈ ਬੱਚਿਆਂ ਨੂੰ ਦੱਸਣ ਵਾਸਤੇ ਕਿ ਸਾਡੀ ਜਿਹੜੀ ਪੁਰਾਤਨ ਇੰਡੀਅਨ ਕਰੰਸੀ ਕਿੱਥੋਂ ਉਦਭਵ ਹੋਇਆ ਸੀ, ਸਟਾਰਟ ਹੋਇਆ ਸੀ। ਪਰ ਜਿਹੜੀ ਸਾਡੀ ਸਟੋਰੀ ਹੈ ਅ, ਉਹ ਚੌਦਾਂ ਸੌ ਉਣਹੱਤਰ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ, ਉਹਨਾਂ ਦੇ ਪ੍ਰਕਾਸ਼ ਤੋਂ ਸ਼ੁਰੂ ਹੁੰਦੀ ਹੈ ਜੀ। ਦੇਖੋ, ਇਹ ਇਹ ਜਿਹੜੇ ਵੀ ਇੱਥੇ ਸਿੱਕੇ ਨੇ ਚੌਦਾਂ ਸੌ ਉਣਹੱਤਰ ਤੋਂ ਲੈ ਕੇ ਅਠਾਰਾਂ ਸੌ ਉਣਾਸੀ ਤੱਕ, ਇਹ ਸਾਰੇ ਅਸਲੀ ਸਿੱਕੇ ਨੇ। ਅ, ਉੱਥੇ ਤਿੰਨ ਪ੍ਰਕਾਰ ਦੇ ਸਿੱਕੇ ਹੁੰਦੇ ਸੀ, copper, silver and gold. Copper ਜਿਹੜੀ ਆਮ ਸੰਗਤ ਵਾਸਤੇ, ਜਨਤਾ ਵਾਸਤੇ ਹੁੰਦਾ ਸੀਗਾ, ਸਿਲਵਰ ਦੇ ਨਾਲ ਬਿਜ਼ਨਸ ਹੁੰਦਾ ਸੀਗਾ ਤੇ ਗੋਲਡ ਮੋਹਰਾਂ ਜਿਹੜੀਆਂ ਹੁੰਦੀਆਂ ਸੀ ਉਹ ਬੈਂਕਰਸ ਕਰਦੇ ਸੀਗੇ। ਸੋ ਇਹ ਜਿਹੜੀਆਂ ਤੁਸੀਂ ਇੱਥੇ ਜਿਹੜੀ ਵੀ ਚੀਜ਼ ਤੁਸੀਂ ਦੇਖ ਰਹੇ ਹੋ, ਦਰਸ਼ਨ ਕਰ ਰਹੇ ਹੋ, ਇਹ ਅਸਲੀ coinage of the Great Sikh Kingdom ਹੈਗੇ ਜੀ। ਦੇਖੋ ਜੀ, ਜਿਹੜਾ ਸ- ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਅ, ਉੱਨੀ ਅੱਠ ਚੌਦਾਂ ਛਿਆਸੀ ਦੇ ਵਿੱਚ ਪਿਤਾ ਕਾਲੂ ਸਾਹਿਬ ਜੀ ਨੇ ਕੁਝ ਪੈਸੇ ਦਿੱਤੇ ਸੀਗੇ, ਜਿਸ ਨੂੰ ਸਾਡੇ ਅਤੀ ਸਤਿਕਾਰਯੋਗ ਕਥਾਕਾਰ ਕਹਿੰਦੇ ਨੇ ਵੀਹ ਰੁਪਏ। ਐਕਚੁਅਲੀ ਉਹ ਵੀਹ ਰੁਪਏ ਨਹੀਂ ਸੀਗੇ, ਉਹ ਕੁਆਇਨ ਸੀਗੇ, ਅ, ਸਿੱਕੇ ਸੀਗੇ, ਜਿਸ ਨੂੰ ਬਹਿਲੋਲੀ ਕੁਆਇਨ ਕਹਿੰਦੇ ਨੇ। ਉਸ ਵੇਲੇ ਬਹਿਲੋਲ ਸ਼ਾਹ ਲੋਧੀ ਦਾ ਉਹ ਜ਼ਮਾਨਾ ਸੀਗਾ ਤੇ ਉਹ ਜਿਹੜੇ ਉਸ ਪ੍ਰਕਾਰ ਦੇ ਜਿਹੜੇ ਕੁਆਇਨ ਨੇ, ਉਹ ਸਾਡੀ ਸੰਸਥਾ ਦੇ ਕੋਲ ਇੱਥੇ ਹੈਗੇ ਨੇ, ਜਿਸ ਨੂੰ ਪਿਛਲੇ ਸਾਲ ਗਿਆਨੀ ਰਘਬੀਰ ਸਿੰਘ ਜੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ, ਜਦੋਂ ਇੰਗਲੈਂਡ ਦੀ ਫੇਰੀ ਤੇ ਆਏ ਸੀਗੇ ਤੇ ਉਹਨਾਂ ਨੇ ਉਹਨਾਂ ਦੇ ਕਰ ਕਮਲਾਂ ਤੋਂ ਅਸੀਂ ਰਿਲੀਜ਼ ਕਰਾਏ ਸੀਗੇ ਜੀ। ਸਾਰਿਆਂ ਦੇ ਨੇ, ਚੌਦਾਂ ਸੌ ਉਣਾਸੀ ਤੋਂ ਪਹਿਲੇ ਦਸਾਂ ਗੁਰੂ ਸਾਹਿਬਾਨ ਦੇ ਨੇ, ਉਸ ਤੋਂ ਬਾਅਦ ਜਿਹੜੇ ਬੰਦਾ ਸਿੰਘ ਬਹਾਦਰ ਸਾਹਿਬ ਆਏ ਉਹਨਾਂ ਦੇ ਨੇ, ਉਸ ਤੋਂ ਬਾਅਦ ਬਾਰਾਂ ਜਿਹੜੀ ਸਾਡੀ ਮਿਸਲਾਂ ਸੀ, ਕਨਫੈਡਰੇਸੀਜ਼ ਪਲੱਸ ਇੱਕ, ਉਹ ਹੈਗੀਆਂ ਨੇ, ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜਾ ਦਲ ਖਾਲਸਾ ਹੈ, ਫਿਰ ਉਸ ਤੋਂ ਬਾਅਦ ਤਤ ਖਾਲਸਾ ਹੈ, ਸਾਰੇ ਸਿੱਕੇ ਹੈਗੇ ਨੇ, ਸਾਰੇ ਦੇ ਸਾਰੇ ਜੈਨੂਇਨ ਸਿੱਕੇ ਹੈਗੇ ਨੇ। ਉਸ ਤੋਂ ਬਾਅਦ ਜਿਹੜੇ ਸਾਡੇ ਜਿਹੜੇ ਰਾਜੇ ਮਹਾਰਾਜੇ, ਮਹਾਰਾਜਾ ਰਣਜੀਤ ਸਿੰਘ, ਦਲੀਪ ਸਿੰਘ, ਨੌਨਿਹਾਲ ਸਿੰਘ, ਸ਼ੇਰ ਸਿੰਘ, ਸਾਰਿਆਂ ਦੇ ਸਾਰਿਆਂ ਦੇ ਸਿੱਕੇ ਇੱਥੇ ਮੌਜੂਦ ਨੇ। ਐਂਡ ਫੋਲੋਡ ਬਾਈ ਅਠਾਰਾਂ ਉਣਾਸੀ, ਜਦੋਂ ਬ੍ਰਿਟਿਸ਼ ਐਡਮਿਨ ਦੇ ਅੰਡਰ ਉਹ ਜਿਹੜੇ ਕੁਆਇਨ ਸੀਗੇ, ਜਿਹੜੇ ਜਦੋਂ ਇਸ਼ੂ ਕੀਤੇ ਗਏ ਸੀ, ਜਦੋਂ ਬ੍ਰਿਟਿਸ਼ ਨੇ ਆਪਣਾ ਪੰਜਾਬ ਨੂੰ ਆਕੂਪਾਈ ਕਰ ਲਿਆ ਸੀਗਾ। ਜਿਹੜੀ ਸਾਡੀ ਟੀਮ ਹੈ, ਅ, ਉਸ ਦਾ ਨਾਂ ਹੀ ਹੈਗਾ Global Sikh Vision. We are a global charity. Main ਜਿਹੜੀ ਚੀਜ਼ ਹੈ ਵੀ ਜਿਹੜੀ ਜਿਸ ਤਰ੍ਹਾਂ ਸਾਡਾ ਨਾਂ ਦੱਸਦਾ ਹੈ Global Sikh Vision, we are visionaries, we are not missionaries. ਸੋ ਜਿਹੜੇ ਤੁਸੀਂ ਸਾਡੇ ਭਰਾ ਦੇਖ ਰਹੇ ਹੋ, ਇਹ ਸਾਰਿਆਂ ਦੇ ਆਪਣੇ ਆਪਣੇ ਅਹੁਦੇ ਨੇ। ਸਾਰੇ ਬੜੇ ਮੁਸਤੈਦੀ ਨਾਲ, ਇਮਾਨਦਾਰੀ ਦੇ ਨਾਲ ਸਾਰੇ ਆਪਣਾ ਆਪਣਾ ਯੋਗਦਾਨ ਪਾਉਂਦੇ ਨੇ ਤੇ ਟੋਟਲੀ ਨਿਸ਼ਕਾਮ ਸੇਵਾ ਕਰਦੇ ਨੇ। ਦੇਖੋ, ਇਹ ਜਨਤਾ ਦੱਸ ਸਕਦੀ ਹੈ। ਸਾਡੀ ਸੇਵਾ ਜਿਹੜੀ ਹੈ, ਅਸੀਂ ਇੱਥੇ ਗੁਰੂ ਰਾਮਦਾਸ ਸਾਹਿਬ ਜੀ ਦੀ ਕਿਰਪਾ ਸਦਕਾ, ਮਹਾਰਾਜ ਦੇ ਹੁਕਮ ਸਦਕਾ ਅਸੀਂ ਸਾਰੇ ਅਸੀਂ ਇੱਥੇ ਸੰਗਤ ਦੇ ਚਰਨ ਪਰਸਨ ਹਾਜ਼ਰ ਹੋਏ ਹਾਂ। ਅਸੀਂ ਉਹਨਾਂ ਦੀ ਸੇਵਾ ਕਰ ਰਹੇ ਹਾਂ। ਇਹ ਹੋਰ ਉਹਨਾਂ ਤੇ ਹੈ, ਸੰਗਤ ਤੇ ਹੈ ਕਿ ਉਹ ਕਿਸ ਤਰ੍ਹਾਂ ਇਸ ਨੂੰ ਰਿਸੀਵ ਕਹਿ ਰਹੇ ਹੋ ਆਪ ਜੀ। ਉਹ ਅਸਲ ਗੱਲ ਸਾਡਾ ਇੱਕ ਸਿਸਟਮ ਹੈ, ਅਸੀਂ ਅ, ਆਪਣੇ ਮੂੰਹੋਂ ਥੋੜੀ ਵਡਿਆਈ ਨਹੀਂ ਕਰਦੇ, ਸਭ ਵਡਿਆਈਆਂ ਗੁਰੂ ਰਾਮਦਾਸ ਸਾਹਿਬ ਜੀ ਦੀਆਂ ਨੇ। ਆਫ ਕੋਰਸ ਜਿੰਨੀ ਵੀ ਸੰਗਤ ਆਂਦੀ ਹੈ, ਬੱਚੇ ਆਨ, ਵੱਡੇ ਆਨ, ਬਜ਼ੁਰਗ ਆਨ, ਅ, ਸਾਰਿਆਂ ਦੇ ਸੋ ਫਾਰ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ ਜਿਹੜੀ ਸਾਡੀ ਸੰਗਤ ਆਈ ਹੈ, ਉਹਨਾਂ ਨੇ ਇੱਕੋ ਹੀ ਕਿਹਾ ਕਿ ਜੀ ਅਸ- ਅੱਜ ਪਹਿਲੀ ਦਫਾ ਅਸੀਂ ਇਸ ਪ੍ਰਕਾਰ ਦੇ ਸਿੱਕੇ ਜਾਂ ਕਲੈਕਸ਼ਨ ਅਸੀਂ ਦਰਸ਼ਨ ਕੀਤੇ ਨੇ। ਸੋ ਉਹ ਜਿਹੜੇ ਐਕਸਾਈਟਿਡ ਨੇ, ਸਾਡੇ ਕੋਲ ਵਿਜ਼ਿਟਰ ਬੁੱਕ ਹੈ, ਉਹ ਭਰੀ ਪਈ ਹੈ ਦੇ ਕਮੈਂਟਸ ਦੇ ਨਾਲ ਸਾਰਾ ਕੁਝ ਹੈ। ਸੋ ਉਹ ਸਾਰੇ ਪੋਜ਼ਿਟਿਵ ਕੰਪਲੀਮੈਂਟਸ ਹੈਗੇ ਨੇ। ਵੰਸ ਅਗੇਨ, ਇਹ ਸਾਰੀ ਵਡਿਆਈਆਂ ਗੁਰੂ ਰਾਮਦਾਸ ਸਾਹਿਬ। ਵੀਰ ਜੀ, ਇਸ ਤਰ੍ਹਾਂ ਹੈ ਕਿ ਸਾਡੇ ਸਾਰੇ ਦੁਨੀਆ ਦੇ ਵਿੱਚ ਜਿਹੜੇ ਅਤੀ ਸਤਿਕਾਰਯੋਗ ਜਿਹੜੀ ਸ਼ਖਸੀਅਤਾਂ ਨੇ, ਉਹ ਅਸੀਂ ਕੋਈ ਮੈਂਬਰਸ ਨਹੀਂ ਹੈ, we call them doyens. Doyens ਹੁੰਦੇ ਨੇ ਜਿਹੜੇ ਅਤੀ ਸਤਿਕਾਰਯੋਗ ਜਿਹੜੀ ਹਸਤੀਆਂ ਹੁੰਦੀਆਂ ਨੇ। ਸੋ ਇਸ ਦੇ ਕੋਈ ਮੈਂਬਰਸ਼ਿਪ ਵਾਲਾ ਨਹੀਂ ਹੈ। ਜਿੰਨੇ ਵੀ ਸਾਡੇ ਡੋਇਨਸ ਨੇ, they are properly regulated and registered directors ਤੇ ਉਹਨਾਂ ਦੀ।